ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ। MJ VIRK U S A channel ਦੇ ਵਿੱਚ ਤੁਹਾਡਾ ਸਵਾਗਤ ਹੈ। Thank you ਤੁਹਾਡੇ ਸਾਰਿਆਂ ਨੂੰ ਸਪੋਰਟ ਕਰਨ ਲਈ। ਸਾਰਿਆਂ ਨੇ ਸਬਸਕ੍ਰਾਈਬ, ਜਿੰਨੇ ਵੀ ਸਾਡੇ ਵੀਡੀਓ ਦੇਖਦੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਸਾਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਅੱਜ ਆਪਾਂ ਨਵਾਂ ਬਲੌਗ ਲੈ ਕੇ ਆਏ ਆ, ਤੁਹਾਨੂੰ ਵੀਡੀਓ ਸ਼ੋਅ ਕਰਦੇ ਆ ਇਸ ਤੋਂ ਬਾਅਦ ਤੇ ਚੈੱਕ ਕਰਿਓ ਵੀ ਉਹ ਤੁਹਾਨੂੰ ਕਿੱਦਾਂ ਦੀ ਲੱਗੀ ਤੇ ਉਹ ਕਿੱਦਾਂ ਬਣਦੀ ਹੈ। ਤੁਹਾਨੂੰ ਮੈਂ ਉਸ ਤੋਂ ਬਾਅਦ ਐਕਸਪਲੇਨ ਵੀ ਕਰੂੰਗਾ। Thank you, appreciate. Video check ਕਰੋ ਜੀ। ਦੇਖ ਲਈ ਵੀਡੀਓ। ਇਹ ਵੀਡੀਓ ਬਣਾਉਣ ਲਈ ਤੁਹਾਨੂੰ ਐਵੇਂ ਕਿਸੇ ਦੀ Ai ਦੀ ਮਦਦ ਲੈਣ ਦੀ ਲੋੜ ਨਹੀਂ, ਵੈਬਸਾਈਟ ਤੇ ਕਿਸੇ ਜਾਣ ਦੀ ਲੋੜ ਨਹੀਂ, ਕਿਉਂਕਿ ਇਹ ਬਣਨੀ ਨਹੀਂ ਹੈਗੀ Ai ਨਾਲ ਵੈਬਸਾਈਟ ਨਾਲ। ਤੁਹਾਨੂੰ ਸਿਰਫ drone ਹੀ ਬਾਈ ਕਰਨਾ ਪੈਣਾ, ਇਸ ਤੋਂ ਬਿਨਾ ਨਹੀਂ ਬਣਨੀ। ਇਹ minipro five ਹੈ, ਇਹਦੇ ਨਾਲ ਹੀ drone ਨਾਲ ਹੀ ਬਣਨੀ ਆ। ਹੋਰ ਐਵੇਂ ਕਿਸੇ ਤੋਂ ਪਾਸੇ ਟੱਕਰਾਂ ਮਾਰਨ ਦੀ ਲੋੜ ਨਹੀਂ, ਕਿਉਂਕਿ ਦੱਸ ਦਿੰਦੇ Ai ਨਾਲ ਬਣਾਓ, ਫਿਰ ਉਹ ਪੈਸੇ ਮੰਗਦੇ ਆ। ਸੋ ਇਸ ਕਰਕੇ ਐਵੇਂ ਨਾ ਕਿਸੇ ਵੈਬਸਾਈਟ ਤੇ ਟੱਕਰਾਂ ਮਾਰਿਓ, ਇਸ drone ਨਾਲ ਹੀ ਬਣੂਗੀ। ਤੇ thank you video ਦੇਖਣ ਲਈ। ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਹੋਰ ਵੀਡੀਓ ਲੈ ਕੇ ਆਵਾਂਗੇ। Thank you, have a good day.